ਕਾਰਨ ਇਹ ਤੀ ਵੀ ਸਰਕਾਰਾਂ ਸਾਰੀਆਂ ਇਹ ਕੰਮ 'ਚ ਫੇਲ ਰਹੀਆਂ, ਉਹ ਚਾਹੇ ਅੱਜ ਦੀ ਸਰਕਾਰ ਹੈ ਚਾਹੇ ਪਿਛਲੀਆਂ ਨੇ, ਵੀ ਉਹ ਕੰਮ ਕਰਾ ਦਿੰਦੇ ਨੇ, ਕੰਮ ਵਾਸਤੇ ਸਾਂਭਣ ਵਾਸਤੇ ਉਹਨੂੰ ਕੋਈ ਬੰਦਾ ਨਾ ਪੰਚਾਇਤ ਮੁਹੱਈਆ ਕਰਾ ਸਕਦੀ ਹੈ, ਨਾ ਕੋਈ ਸਰਕਾਰ ਮੁਹੱਈਆ ਕਰਾ ਰਹੀ ਹੈ। ਬੇਨਤੀ ਹੈ ਸਾਡੀ, ਸਾਡੀ ਆਪਣੀ ਸਰਕਾਰ ਨੂੰ ਵੀ ਬੇਨਤੀ ਹੈ ਵੀ ਕੋਈ ਜਿਹੜੇ ਆਪਾਂ ਪਿੰਡ ਦੇ ਕੰਮ ਕਰ। ਸਾਰਿਆਂ ਤੋਂ ਪਹਿਲਾਂ ਮੇਰੇ ਪਿੰਡ ਦੀਆਂ ਸਤਿਕਾਰਯੋਗ ਸ਼ਖਸੀਅਤਾਂ ਜੋ ਲਾਇਬ੍ਰੇਰੀ ਦੇ ਇਸ ਫੰਕਸ਼ਨ ਤੇ ਜਾਂ ਛੋਟੇ ਬੱਚਿਆਂ ਦੇ ਪ੍ਰੋਗਰਾਮ ਤੇ ਪਹੁੰਚੀਆਂ ਨੇ, ਉਹਨਾਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੂਜਾ ਧੰਨਵਾਦ ਮੈਂ ਸਾਰੀ ਲਾਇਬ੍ਰੇਰੀ ਕਮੇਟੀ ਦਾ ਕਰਦਾ। ਜੋ ਚੀਜ਼ ਬਣ ਜਾਂਦੀ ਹੈ, ਉਹਨੂੰ ਸਾਂਭਣ ਵਾਸਤੇ ਜ਼ਰੂਰੀ ਹੈ। ਲਾਡੀ ਜੀ, ਤੁਹਾਡੀ ਗੱਲ ਨਾਲ ਮੈਂ ਸਹਿਮਤ ਹਾਂ, ਉਹਨੂੰ ਸਾਂਭਣ ਵਾਲਾ ਚਾਹੀਦਾ ਤਾਂ ਹੀ ਚੀਜ਼। ਅੱਜ ਤੱਕ ਜਿਹੜੇ ਸਰਕਾਰ ਦੇ ਸਿਸਟਮ ਨੇ ਫੇਲ ਕਿਉਂ ਹੋਏ ਨੇ? ਫੇਲ ਇਸੇ ਕਰਕੇ ਹੋਏ ਨੇ, ਵੱਖੋ ਵੱਖ ਸਰਪੰਚ ਆਏ ਜਦੋਂ ਦੀਆਂ ਵੱਖੋ ਵੱਖ ਸਰਕਾਰਾਂ ਆਈਆਂ, ਆਪੋ ਆਪ ਦਾ ਸਾਰਿਆਂ ਨੇ ਵਿਕਾਸ ਤੇ ਜ਼ੋਰ ਲਾਇਆ। ਕਾਰਨ ਇਹ ਤੀ ਵੀ ਸਰਕਾਰਾਂ ਸਾਰੀਆਂ ਇਹ ਕੰਮ 'ਚ ਫੇਲ ਰਹੀਆਂ, ਉਹ ਚਾਹੇ ਅੱਜ ਦੀ ਸਰਕਾਰ ਹੈ ਚਾਹੇ ਪਿਛਲੀਆਂ ਨੇ, ਵੀ ਉਹ ਕੰਮ ਕਰਾ ਦਿੰਦੇ ਨੇ, ਕੰਮ ਵਾਸਤੇ ਸਾਂਭਣ ਵਾਸਤੇ ਉਹਨੂੰ ਕੋਈ ਬੰਦਾ ਨਾ ਪੰਚਾਇਤ ਮੁਹੱਈਆ ਕਰਾ ਸਕਦੀ ਹੈ, ਨਾ ਕੋਈ ਸਰਕਾਰ ਮੁਹੱਈਆ ਕਰਾ ਰਹੀ ਹੈ। ਬੇਨਤੀ ਹੈ ਸਾਡੀ, ਸਾਡੀ ਆਪਣੀ ਸਰਕਾਰ ਨੂੰ ਵੀ ਬੇਨਤੀ ਹੈ ਵੀ ਕੋਈ ਜਿਹੜੇ ਆਪਾਂ ਪਿੰਡ ਦੇ ਕੰਮ ਕਰ ਰਹੇ ਆ, ਕੋਈ ਪੈਲਸ ਬਣ ਗਿਆ, ਉੱਥੇ ਕੋਈ ਮਾਲੀ ਜਾਂ ਕੋਈ ਚੌਂਕੀਦਾਰ, ਜਿਵੇਂ ਲਾਇਬ੍ਰੇਰੀ ਬਣ ਗਈ ਇੱਥੇ ਵੀ। ਹੁਣ ਛੋਟੇ ਬੱਚੇ ਨੇ, ਸ਼ਹੀਦੀ ਜੋੜ ਮੇਲਾ ਚੱਲ ਰਿਹਾ ਜੀ, ਬੱਚਿਆਂ ਨੇ ਆਪੋ ਆਪਦੇ ਜੋ ਵੀ ਕੰਪੀਟੀਸ਼ਨਾਂ 'ਚ ਭਾਗ ਲਿਆ, ਸਾਰੇ ਬੱਚਿਆਂ ਨੂੰ ਬਹੁਤ ਬਹੁਤ ਮੁਬਾਰਕਾਂ। ਤਾਂ ਜੋ ਜਿਵੇਂ ਸ਼ਹੀਦੀ ਜੋੜ ਮੇਲੇ ਤੇ ਗੁਰੂ ਤੇਗ ਬਹਾਦਰ ਜੀ ਦੇ ਬੱਚੇ, ਆਪਾਂ ਉਹਨਾਂ ਜਿੰਨਾ ਦਿਲ ਤਾਂ ਨਹੀਂ ਹੈਗਾ ਆਪਣਾ, ਨਾ ਆਪਾਂ ਉਹਨਾਂ ਜਿੰਨਾ ਕਰ ਸਕੀਏ, ਪਰ ਜੋ ਵੀ ਬੱਚੇ ਅੱਜ ਆਪੋ ਆਪਦੇ ਕੰਪੀਟੀਸ਼ਨਾਂ 'ਚ ਭਾਗ ਲੈ ਰਹੇ ਨੇ, ਮੈਂ ਉਹਨਾਂ ਨੂੰ ਵੀ ਕਹਿੰਦਾ ਵੀ ਆਪਦੀ ਦ੍ਰਿੜਤਾ ਨਾਲ, ਦ੍ਰਿੜਤਾ ਨਾਲ ਤੁਸੀਂ ਜਿਵੇਂ ਗੁਰੂ ਤੇਗ ਬਹਾਦਰ ਜੀ ਦੇ ਬੱਚਿਆਂ ਨੇ ਆਪਦੀ ਦ੍ਰਿੜਤਾ ਰੱਖੀ ਆਪਦੀ ਸਿੱਖ ਕੌਮ ਪ੍ਰਤੀ, ਉਸੇ ਦ੍ਰਿੜਤਾ ਨਾਲ ਆਪੋ ਆਪਦੇ ਕੰਪੀਟੀਸ਼ਨਾਂ 'ਚ ਸਫਲ ਹੋ, ਹਮੇਸ਼ਾ ਜ਼ੋਰ ਲਾਓ ਵੀ ਮੈਂ ਇਹ ਕੰਪੀਟੀਸ਼ਨ 'ਚੋਂ ਫਸਟ ਆਉਣਾ ਹੀ ਆਉਣਾ। ਬਾਕੀ ਦੂਜੀ ਗੱਲ ਲਾਡੀ ਜੀ, ਜਿਹੜਾ ਹੁਣ ਤੱਕ 10 ਲੱਖ ਰੁਪਇਆ ਲਾਇਬ੍ਰੇਰੀ ਨੂੰ ਜੋ ਵੀ ਬਣਿਆ, ਲਾਇਬ੍ਰੇਰੀ ਬਣੀ ਆਪਣੀ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਬਣੀ। ਬਾਕੀ ਜਿਹੜਾ ਤੁਹਾਡਾ ਰਹਿੰਦਾ ਕੰਮ ਹੈ ਲੌਕ ਟਾਇਲ ਦਾ ਜਾਂ ਕੋਈ ਫਰਸ਼ ਹੈ, ਉਹ ਸਾਡੀ ਪੰਚਾਇਤ ਦੇ ਸਿਰ ਮੱਥੇ ਹੈ ਜੀ, ਅਸੀਂ ਤੁਹਾਡਾ ਕਰਾ ਕੇ ਦੇਵਾਂਗੇ। ਮਹੀਨੇ 'ਚ ਕਰਾਈਏ, 2 ਮਹੀਨੇ 'ਚ ਕਰਾਈਏ, 4 ਮਹੀਨੇ 'ਚ ਕਰਾਈਏ, ਪਰ ਫਾਈਨਲੀ ਇਹ ਕਰਾ ਕੇ ਦੇਵਾਂਗੇ ਜੀ। ਦੂਜੀ ਗੱਲ ਸਰਕਾਰ ਦੇ ਕੰਮ ਨੇ ਜੀ, ਜਿੱਥੋਂ ਤੱਕ ਹੁਣ ਪਿੱਛੇ ਗੱਲਾਂ ਚੱਲਦੀਆਂ ਰਹੀਆਂ ਬਲਾਕ ਸੰਮਤੀ ਦੀਆਂ ਵੋਟਾਂ 'ਚ ਵੀ ਕੀ ਦਿੱਤਾ ਕੀ ਨਾ ਦਿੱਤਾ। ਚਲੋ ਉਹ ਤਾਂ ਝੂਠ ਤਬਾਨ ਦੀਆਂ ਗੱਲਾਂ ਹੁੰਦੀਆਂ ਨੇ, ਇਲੈਕਸ਼ਨ ਵੇਲੇ ਚੱਲਦਾ ਰਹਿੰਦਾ ਹੈ। ਪਰ ਅਸੀਂ ਦਾਅਵੇ ਨਾਲ ਅੱਜ ਵੀ ਕਹਿ ਸਕਦੇ ਹਾਂ ਵੀ ਸਾਡੇ ਪਿੰਡ ਨੂੰ ਮੰਤਰੀ ਸਾਹਿਬ ਨੇ 20 ਤੋਂ 25 ਕਰੋੜ ਰੁਪਈਆ ਸਾਡੇ ਪਿੰਡ ਤੇ ਲਾ ਚੁੱਕੇ ਨੇ, ਜਦੋਂ ਦੇ ਮੰਤਰੀ ਸਾਹਿਬ ਐਮਐਲਏ ਤੋਂ ਵਿੱਤ ਮੰਤਰੀ ਬਣੇ ਨੇ 10 ਸਾਲਾਂ ਦੇ ਵਿੱਚ। ਹੁਣ ਦੇਖੋ ਜੀ, ਆਪਣੇ ਪਿੰਡ ਦੀਆਂ ਛੇ ਪਾਈਪਲਾਈਨਾਂ, ਜਿਨ੍ਹਾਂ ਦੀ ਅਮਾਉਂਟ, ਕੱਲੀ ਇੱਕ ਪਾਈਪਲਾਈਨ ਦੀ ਅਮਾਉਂਟ 55 ਲੱਖ ਸੀ, ਬਾਕੀ ਸਾਰੀਆਂ ਪਾਈਪਲਾਈਨਾਂ ਦੀ ਅਮਾਉਂਟ 2 ਕਰੋੜ ਤੋਂ ਉੱਪਰ, ਕਿਸੇ ਦੀ 2.5 ਕਰੋੜ ਤੋਂ ਉੱਪਰ ਸੀ। ਉਹ ਪੈਸੇ ਵੀ ਆਪਣੇ ਪਿੰਡ 'ਚ ਲੱਗੇ। ਆਪਣੇ ਗ੍ਰਿਡ 'ਚ ਵੀ ਬਿਜਲੀ ਦੇ ਕੱਟ ਨਾ ਲੱਗਣ, ਵੱਡਾ ਗ੍ਰਿਡ ਹੋਣ ਕਾਰਨ ਆਪਣੇ ਗ੍ਰਿਡ ਨੂੰ 8 ਕਰੋੜ ਦੀ ਮੰਤਰੀ ਸਾਹਿਬ ਨੇ ਮਸ਼ੀਨ ਵੀ ਲੈ ਕੇ ਦਿੱਤੀ। ਹੁਣ ਵਿਰੋਧੀ ਕਹੀ ਜਾਂਦੇ ਨੇ ਵੀ ਆਹ ਨਹੀਂ ਕੀਤਾ, ਵਾਹ ਨਹੀਂ ਕੀਤਾ। ਮੈਂ ਜਿੱਦਾਂ ਦਾ ਮੈਂ ਸਰਪੰਚ ਬਣਿਆ ਜੀ, ਦੇਖੋ ਪਿਛਲੀ ਪੰਚਾਇਤ ਵੇਲੇ ਵੀ ਮੰਤਰੀ ਸਾਹਿਬ ਨੇ ਖੁੱਲ੍ਹੇ ਗੱਫੇ ਦਿੱਤੇ, ਪਿਛਲੀ ਪੰਚਾਇਤ ਨੇ ਵੀ ਕੰਮ ਕਰੇ। ਮੈਨੂੰ ਵੀ ਹੁਣ ਤੱਕ ਮੰਤਰੀ ਸਾਹਿਬ ਨੇ 1 ਕਰੋੜ 20 ਲੱਖ ਰੁਪਈਆ ਐਦੂੰ ਪਹਿਲਾਂ ਮੈਨੂੰ ਵੀ ਦੇ ਚੁੱਕੇ ਨੇ।
ਅਸੀਂ ਦਾਅਵੇ ਨਾਲ ਕਹਿ ਰਹੇ ਹਾਂ ਵੀ ਸਾਡੇ ਵਿੱਤ ਮੰਤਰੀ ਇੱਕ ਵਿਕਾਸ ਪੁਰਸ਼ ਨੇ, ਉਹ ਬਹੁਤ ਵਧੀਆ ਇਨਸਾਨ ਨੇ, ਹਰੇਕ ਬੰਦੇ ਦਾ ਸਤਿਕਾਰ ਕਰਦੇ ਨੇ। ਉਹਨਾਂ ਨੇ ਇਹ ਨਹੀਂ ਵੀ ਇਹ ਸਾਡੀ ਪਾਰਟੀ ਦਾ ਹੈ, ਹਰੇਕ ਬੰਦੇ ਦਾ ਕੰਮ ਕਰਕੇ ਭੇਜਦੇ ਨੇ। ਜਿੰਨੇ ਜੋਗੇ ਹੈਗੇ ਅਸੀਂ ਵੀ ਮੰਤਰੀ ਸਾਹਿਬ ਦੇ ਨਾਲ ਖੜ੍ਹੇ ਹਾਂ, ਪਿੰਡ ਦੇ ਨਾਲ ਖੜ੍ਹੇ ਹਾਂ। ਪਿੰਡ ਦੇ ਕੰਮ ਦੇਖੋ ਜੀ, ਜਿੱਦਣ ਦੇ ਸਰਪੰਚ ਬਣਿਆ 11 ਮਹੀਨੇ ਲਗਾਤਾਰ ਹੋ ਗਏ ਮਿਸਤਰੀ ਚੱਲਦੇ ਨੂੰ, ਇੱਕ ਮਹੀਨਾ ਸ਼ਾਇਦ ਜ਼ਰੂਰ ਗਏ ਨੇ। ਬਾਕੀ ਜਿੰਨੇ ਜੋਗੇ ਹੋ ਗਏ ਲੱਗੇ ਹੋਏ ਆ ਜੀ, ਜਿੰਨਾ ਹੋ ਸਕਿਆ ਜਿੰਨੇ ਵਾਅਦੇ ਕਰੇ ਨੇ ਵੱਧ ਤੋਂ ਵੱਧ ਕਰਾਂਗੇ। ਧੰਨਵਾਦ ਜੀ।
ਪੀਰ ਫਕੀਰਾਂ ਦੀ ਏ ਊਧਮ ਸਿੰਘ ਜੇ, ਏ ਭਗਤ ਸਿੰਘ ਜੇ ਵੀਰਾਂ ਦੀ, ਮਾਂ ਗੁਜਰੀ ਵਰਗੀਆਂ, ਓ ਗੁਜਰੀ ਵਰਗੀਆਂ ਮਾਵਾਂ ਦੀ, ਮੇਰੀ ਧਰਤੀ ਪੰਜ, ਸੋਹਣੀ ਧਰਤੀ ਪੰਜ ਦਰਿਆਵਾਂ ਦੀ। ਇਹਦੇ ਖੇਤਾਂ ਵਿੱਚ ਹਰਿਆਲੀ ਏ, ਇਹ ਭੁੱਖਿਆਂ ਦੀ ਰਖਵਾਲੀ ਏ, ਇੱਜ਼ਤਾਂ ਤੇ ਅਣਖਾਂ, ਇੱਜ਼ਤਾਂ ਤੇ ਅਣਖਾਂ ਵਾਲੀ ਏ, ਹਿੰਦੂ ਮੁਸਲਮ ਸਿੱਖ, ਇਹ ਮੁਸਲਮ ਸਿੱਖ ਭਰਾਵਾਂ ਦੀ, ਸੋਹਣੀ ਧਰਤੀ ਪੰਜ, ਮੇਰੀ ਧਰਤੀ ਪੰਜ ਦਰਿਆਵਾਂ ਦੀ। ਇਹ ਧਰਤੀ ਵਾਰਿਸ ਸ਼ਾਹ ਦੀ ਏ, ਪ੍ਰੀਤਾਂ ਦੇ ਸੱਚੇ ਗਵਾਹ ਦੀ ਏ, ਬਈ ਸਾਹ ਨਾਲ ਮਿਲਦੇ, ਓ ਸਾਹ ਨਾਲ ਰਲਦੇ ਸਾਹ ਦੀ ਏ, ਯਾਰਾਂ ਗਲ ਪਾਈਆਂ, ਯਾਰਾਂ ਗਲ ਪਾਈਆਂ ਬਾਹਾਂ ਦੀ, ਸੋਹਣੀ ਧਰਤੀ ਪੰਜ, ਮੇਰੀ ਧਰਤੀ ਪੰਜ ਦਰਿਆਵਾਂ ਦੀ। ਇਹ ਧਰਤੀ ਦੁੱਲੇ ਭੱਟੀ ਦੀ।